ਜੀ ਸਤਿ ਸ੍ਰੀ ਅਕਾਲ ਜੀ ਸਾਰੇ ਵੀਰਾਂ ਨੂੰ, ਸਵਾਗਤ ਹੈ ਆਪਣੇ ਚੈਨਲ mehtabdairyfarm ਤੇ। ਅੱਜ ਦੀ ਵੀਡੀਓ ਬਣਾਉਣ ਲੱਗੇ ਆ ਪਿੰਡ ਚਵਿੰਡਾ, ਤਹਿਸੀਲ ਅਜਨਾਲਾ ਤੇ ਜ਼ਿਲ੍ਹਾ ਅੰਮ੍ਰਿਤਸਰ। ਅੱਜ ਦੀ ਵੀਡੀਓ ਵਿੱਚ ਟੋਟਲ ਆਪਾਂ ਤਿੰਨ ਪਸ਼ੂ ਵਿਖਾਵਾਂਗੇ, ਇੱਕ ਝੋਟੀ ਆ ਤੇ ਦੋ ਵਹਿੜਾਂ ਵੀਰ ਦੇ ਕੋਲ। ਤੇ ਆਪਾਂ ਪਹੁੰਚੇ ਆ ਵੀਰ ਹਰਪਾਲ ਸਿੰਘ ਹੋਣਾ ਕੋਲ ਤੇ ਆਜੋ ਕਰਦੇ ਆ ਵੀਰ ਨਾਲ ਗੱਲਬਾਤ ਤੇ ਪੁੱਛਦੇ ਪਸ਼ੂਆਂ ਦੀ ਡਿਟੇਲ। ਸਤਿ ਸ਼੍ਰੀ ਅਕਾਲ ਵੀਰ ਜੀ।
ਸਤਿ ਸ੍ਰੀ ਅਕਾਲ ਜੱਗੇ ਵੀਰ, ਸਤਿ ਸ੍ਰੀ ਅਕਾਲ।
ਹੋਰ ਸੁਣਾਓ, ਠੀਕ ਠਾਕ ਜੀ?
ਵਧੀਆ ਤੇ ਵੀਰ ਜੀ, ਤੁਸੀਂ ਸੁਣਾਓ?
ਚੜ੍ਹਦੀ ਕਲਾ ਜੀ।
ਚੜ੍ਹਦੀ ਕਲਾ ਚਾਹੀਦੀ ਜੱਗੇ ਵੀਰ।
ਵੀਰ ਜੀ, ਆਪਣਾ ਨਾਮ ਤੇ ਐਡਰੈਸ ਦੱਸ ਦਿਓ।
ਨਾਮ ਮੇਰਾ ਹਰਪਾਲ ਸਿੰਘ ਜੀ, ਪਿੰਡ ਚਵਿੰਡਾ, ਜ਼ਿਲ੍ਹਾ ਅੰਮ੍ਰਿਤਸਰ, ਤਹਿਸੀਲ ਅਜਨਾਲਾ ਜੀ।
ਅੱਛਾ ਜੀ, ਤੇ ਫੋਨ ਨੰਬਰ ਹੀ ਬੋਲ ਦਿਓ।
9914594925 ਹਾਂਜੀ, ਹਾਂ, ਕਰੀਏ ਸ਼ੁਰੂਆਤ ਜੱਗੇ ਵੀਰ।
ਠੀਕ ਹੈ ਜੀ, ਕਰੀਏ ਸ਼ੁਰੂਆਤ ਜੀ? ਆਹ ਦੱਸਿਓ ਝੋਟੀ ਕਿੰਨਵਾਂ ਸੂਆ ਸੂਈ ਤੇ ਕੀ ਇਹਦਾ ਮਿਲਕ ਰਿਕਾਰਡ ਜੇ?
ਇਹ ਦੂਜਾ ਸੂਆ ਜੱਗੇ ਵੀਰ ਸੂਈ ਆ, ਤੇ ਸੂਈ ਨੂੰ ਆ ਕੋਈ ਮਹੀਨਾ ਲਾ ਲੇ, ਕੋਈ ਅੰਦਰ ਲਾ ਲੇ, ਆ ਮਹੀਨੇ ਦੇ ਕੱਟੀ ਘਰ ਆ ਜਾਂਦੇ।
ਅੱਛਾ ਜੀ, ਠੀਕ ਹੈ, ਠੀਕ ਹੈ ਜੀ।
ਹਾਂਜੀ ਹਾਂਜੀ।
ਲਓ ਭਾਜੀ, ਕਰੋ ਚੈੱਕ, ਕੱਦ ਕਾਠ ਬਹੁਤ ਹੀ ਚੰਗਾ ਵਾ। ਤੇ ਦੁੱਧ ਕਿੰਨਾ ਜਿਹਾ ਇਸ ਟਾਈਮ?
ਜੱਗੇ ਵੀਰ, ਇਹਦੇ ਥੱਲੇ ਦੁੱਧ ਹੈਗਾ ਜੀ 9-10 ਕਿਲੋ। ਹੁਣ ਆਪਣੇ ਕੋਲ ਘਟਾਈ, ਹੁਣ ਜਿਹੜਾ ਸਹੀ ਮੈਨੇ ਦੋ ਟਾਈਮ ਮਿਲਣਾ 8.5 ਕਿਲੋ।
ਅੱਛਾ ਜੀ, ਠੀਕ ਹੈ, ਠੀਕ ਹੈ। ਲਓ ਭਾਜੀ, 8.5 ਲੀਟਰ
ਹਾਂਜੀ ਹਾਂਜੀ।
ਰੋਸ਼ਨ ਕਿੱਥੇ ਗਿਆ ਈ ਓ?
ਜਿਹੜਾ ਬਿਲਕੁਲ ਦੁੱਧ ਤਿਆਰ ਆ। ਤੇ ਖੋਲੋ ਬਾਈ ਜੀ ਫਿਰ, ਖੋਲ ਕੇ ਵਿਖਾਈਏ। ਪਿੱਛੇ ਵੀ ਫੀਮੇਲ ਕਾਫ ਇਹਦੇ, ਕਰੋ ਕੱਦ ਕਾਠ ਬਹੁਤ ਹੀ ਚੰਗਾ ਵਾ। ਸੂਈ ਨੂੰ ਕੋਈ ਵੀਰਾਂ ਦਾ ਵੀ ਮਹੀਨੇ ਦੇ ਆਸ-ਪਾਸ ਟਾਈਮ ਹੋ ਗਿਆ ਤੇ ਥਣ ਥੁਣ ਬਹੁਤ ਹੀ ਚੰਗਾ ਲੱਗਾ ਵਾ।
ਉਹਨੂੰ ਚੋਖਰ ਜਿਹਾ ਪਾ ਥੋੜਾ ਜਿਹਾ।
ਇਹ ਕਿੰਨਵਾਂ ਸੂਆ ਸੂਈ ਵੀਰ ਜੀ?
ਦੂਜਾ ਜੱਗੇ ਵੀਰ ਸੂਆ ਸੂਈ ਆ।
ਠੀਕ ਹੈ, ਲਓ ਜੀ, ਦੂਜਾ ਸੂਆ ਸੂਈ ਹੈ ਤੇ ਕਰੋ ਫੇਸ ਕੁਆਲਿਟੀ, ਸਿੰਗ ਸੁੰਗ ਵੀ ਚੰਗਾ ਆ ਗਿਆ ਵਾ ਤੇ ਕੱਦ ਕਾਠ ਵੀ ਬਹੁਤ ਚੰਗਾ ਵਾ। ਤੇ ਕਿੰਨੇ ਕੁ ਵਜੇ ਸਵੇਰੇ ਕੀਤੀ ਚਵਾਈ ਫਿਰ?
ਚਵਾਈ ਜੱਗੇ ਵੀਰ ਸਵੇਰੇ 6 ਤੋਂ 6 ਹੀ ਆਪਣੀ
ਠੀਕ ਹੈ, ਲਓ ਭਾਜੀ, 6 ਵਜੇ ਚਵਾਈ ਹੋਈ ਜੀ, ਟਾਈਮ ਇਸ ਟਾਈਮ 9 ਕੁ ਵੱਜ ਗਏ, 9 ਵੱਜ ਗਏ।
ਆ, ਇੰਨੇ 9 9:30 ਦਾ ਟਾਈਮ ਹੋ ਗਿਆ ਨਾ।
ਠੀਕ ਹੈ, ਠੀਕ ਹੈ। ਲਓ ਭਾਜੀ, ਇੰਨੇ ਕੁ 9:30 ਦਾ ਟਾਈਮ ਹੋਇਆ ਜੀ, ਉਸ ਹਿਸਾਬ ਨਾਲ ਕੋਈ ਵੀਰ ਭਰਾ ਅੰਦਾਜ਼ਾ ਲਾਵੇ।
ਹਾਂਜੀ ਹਾਂਜੀ।
ਤੇ ਕੀ ਮੁੱਲ ਕਰਨਾ ਵੀਰ ਜੀ ਇਹਦਾ ਫਿਰ?
ਮੁੱਲ ਤੇ ਜੱਗੇ ਵੀਰ ਜਿਹਦਾ 70 ਦੇ ਆਪਾਂ ਕਹਿੰਦੇ 70 ਦੀ ਵਿਕ ਜਾਣੀ ਆ, 65 ਦੀ ਦੇ ਦਈਏ,
ਹਾਂਜੀ, ਜਾਣ ਤੋਂ ਜਾ ਜੀ।
ਜਾਇਜ਼ ਜਾਣ ਦਈਏ।
ਹਾਂਜੀ,
ਹਾਂ ਨਾ ਜੱਗੇ ਵੀਰ, ਜਿਹੜੀ ਦੇਣੀ 60,000 ਦੀ ਦਵਾਂਗੇ।
ਠੀਕ ਹੈ ਜੀ। ਲਓ ਭਾਜੀ, 60,000 ਦੀ ਤੇ ਛੋੜ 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 ਲਓ ਬਾਈ ਜੀ, 500 ਰੁਪਇਆ ਛੋੜ।
ਹਾਂ, ਬਿਲਕੁਲ ਜਾਇਜ਼ ਆ। ਜੇ ਕੋਈ ਛੋਟ 500 ਰੁਪਈਆ ਆਪਣੀ।
ਕਰੋ ਚੈੱਕ, ਕੱਦ ਕਾਠ ਬਹੁਤ ਹੀ ਚੰਗਾ ਵਾ।
ਹਾਂਜੀ ਹਾਂਜੀ ਹਾਂਜੀ
ਤੇ 60,000 ਦੇ ਵਿੱਚ ਦੋ ਪਸ਼ੂ ਮਿਲ ਜਾਣੇ ਆ, ਪਲੀ ਪਲਾਈ ਪਿੱਛੇ ਕੱਟੀ ਆ।
ਹਾਂਜੀ ਹਾਂਜੀ। ਕੱਟੀ ਆ।
ਠੀਕ ਹੈ ਜੀ, ਆ ਜਾਓ ਹੁਣ ਦੂਜੇ ਨੰਬਰ ਤੇ ਤਾਜੀ ਸੂਈ ਵੈੜ ਆਦਰ।
ਇਹ ਪਿਓਰ ਖੀਰੀ ਸੂਈ ਆ ਵੱਛੀ ਜੱਗੇ ਵੀਰ, ਅੱਜ ਤੀਜਾ ਦਿਨ ਹੋਇਆ ਸੂਈ ਨੂੰ।
ਅੱਛਾ ਜੀ, ਅੱਛਾ ਜੀ,
ਇਹਦੇ ਥੱਲੇ 7-8 ਕਿਲੋ ਬੋਲਾ ਤਿਆਰ ਹੀ ਆ।
ਠੀਕ ਹੈ ਜੀ। ਅੱਛਾ ਜੀ, ਤੇ ਜਵਾਕ ਕੀ ਆ ਗਿਆ ਪਿੱਛੇ?
ਹਾਂਜੀ ਹਾਂਜੀ। ਵਾਹ, ਵੇਖਿਆ ਨੀ, ਵੱਛਾ ਨਹੀਂ ਜ਼ਿਆਦਾ ਜੱਗੇ ਵੀਰ, ਜ਼ਿਆਦਾ ਵੱਛਾ ਹੈ।
ਠੀਕ ਹੈ ਜੀ, ਮੇਲ ਕਾਫ ਜੇ ਪਿੱਛੇ, ਕਰੋ ਚੈੱਕ ਕੱਦ ਕਾਠ ਤੇ ਬਿਲਕੁਲ ਖੀਰੀ ਹੈ ਜੇ ਮੂੰਹ ਤੇ ਫੇਸ ਕੁਆਲਿਟੀ ਤੁਸੀਂ ਚੈੱਕ ਕਰ ਸਕਦੇ।
ਹਾਂਜੀ, ਪਿਓਰ ਖੀਰੀ, ਪਿਓਰ ਖੀਰੀ।
ਕ੍ਰਾਸ ਵਿੱਚ ਆ ਗਈ ਵੀਰ ਜੀ?
ਹਾਂ, ਕ੍ਰਾਸ ਚ ਆ ਗਈ, ਕ੍ਰਾਸ ਚ ਆ ਗਈ ਵਿੱਚ ਗਈ।
ਠੀਕ ਹੈ, ਠੀਕ ਹੈ। ਲਓ ਜੀ, ਕ੍ਰਾਸ ਵਿੱਚ ਆ ਗਈ ਜੇ ਤੇ ਕਰੋ ਚੈੱਕ ਤੁਸੀਂ ਥਣ ਥੁਣ ਤੇ ਅਡਰ ਕੁਆਲਿਟੀ ਇਹਦੀ ਵੀ। ਸਵੇਰੇ 6 ਵਜੇ ਦੀ ਚਵਾਈ ਹੋਈ ਜੇ ਤੇ ਥਣ ਥੁਣ ਵੀ ਚੰਗਾ ਆ ਗਿਆ ਵਾ। ਇਹ ਕਿੰਨਾ ਕੁ ਚਵਾਈ ਜਾਊਗੀ ਦੁੱਧ?
ਦੁੱਧ ਜੱਗੇ ਵੀਰ ਨੇ 10-11 ਕਿਲੋ ਚਵਾਈ ਜਾਣਾ ਇਹਨੇ।
ਠੀਕ ਹੈ, ਠੀਕ ਹੈ। ਲਓ ਜੀ, 10 ਤੋਂ 11 ਲੀਟਰ ਜਿਹੜਾ ਦੁੱਧ ਚਵਾਈ ਜਾਊਗੀ।
ਹਾਂਜੀ।
ਕਰੋ ਜੀ ਚੈੱਕ ਲਾਗੇ ਤੋਂ ਥਣਾਂ ਥੁਣਾਂ ਤੇ ਅਡਰ ਕੁਆਲਿਟੀ। ਇਹਦਾ ਕੀ ਮੁੱਲ ਵੀਰ ਜੀ ਫਿਰ?
ਜੱਗੇ ਵੀਰ, ਇਹਦਾ ਮੁੱਲ 25 ਆ ਨਾ ਕਰ ਲਈਏ।
ਨਹੀਂ, ਜਾਇਜ਼ ਜਾਣ।
ਜਾਇਜ਼ ਜਾਣ ਦਈਏ। ਤੁਸੀਂ ਦੱਸ ਦਿਓ ਜੱਗੇ ਵੀਰ।
ਨਹੀਂ, ਦੱਸ ਦੋ ਜੇ ਇੱਥੇ ਛੱਡ ਹੀ ਦੇਣੀ ਜਾਇਜ਼ ਜੀ।
ਚਲੋ 25 ਦੀ ਦੇ ਦੇਣੇ ਜੱਗੇ ਵੀਰ।
25 ਦੀ?
ਹਾਂ, ਚੰਗੀ ਆ।
ਅੱਛਾ ਜੀ।
ਹਾਂਜੀ।
ਚਲੋ।
ਅੱਗੋਂ ਤੁਸੀਂ ਕਰਾ ਲਓ ਜੋ ਮਾਣ ਤਾਣ ਕਰਾਉਣਾ, ਹੋਰ ਕਰਾ ਕਰ ਦਿੰਦੇ ਆ।
ਛੱਡ ਦੋ ਹਜ਼ਾਰ ਖੰਡ ਫਿਰ।
ਹਾਂਜੀ।
ਛੱਡ ਦੋ ਹਜ਼ਾਰ
ਜੱਗੇ ਵੀਰ, ਆਪਾਂ ਜਿਹੜੀ ਹਾਂ ਨਾ ਦੇਣੀ ਨਾ, ਪੂਰੇ 22,000 ਦੀ ਦਵਾਂਗੇ।
ਹਾਂਜੀ। ਠੀਕ ਹੈ, ਠੀਕ ਹੈ। ਲਓ ਬਾਈ ਜੀ, 22,000 ਦੀ ਸੱਜਰ ਸੂਈ ਵਹਿੜ ਆ ਤੇ 10 11 ਲੀਟਰ ਦੁੱਧ ਜਿਹੜਾ ਚਵਾਈ ਜਾਊਗੀ।
ਹਾਂ ਹਾਂ, ਪਿਓਰ ਖੀਰੀ ਵੱਛੀ। ਹਾਂਜੀ ਹਾਂਜੀ, ਕੱਢ ਦਿਓ ਪੈਰ।
ਠੀਕ ਹੈ ਜੀ। ਲਓ ਬਾਈ ਜੀ, ਬਿਲਕੁਲ ਨਾਰਮਲ ਰੇਟ ਕਰਤਾ ਵੀਰ ਨੇ।
ਹਾਂਜੀ।
ਤੇ ਸਾਰੇ ਵੀਰ ਭਰਾਵਾਂ ਨੂੰ ਪਤਾ ਹੀ ਆ ਕਿ ਹਰਪਾਲ ਵੀਰ ਦੇ ਬਿਲਕੁਲ ਜਾਇਜ਼ ਮੁੱਲ ਹੁੰਦੇ ਤੇ ਪਸ਼ੂ ਚੰਗੇ ਹੁੰਦੇ ਆ। ਤੇ ਅੱਜ ਹੁਣ ਤੀਜੇ ਨੰਬਰ ਤੇ ਇੱਕ ਚੰਗੇ ਤਗੜੇ ਕੱਦ ਕਾਠ ਵਾਲੀ ਵਹਿੜ ਆ। ਇਹ ਦੱਸਿਓ ਵੀਰ ਜੀ ਆ ਵਹਿੜ ਦੇ ਬਾਰੇ।
ਇਹ ਦੂਜਾ ਸੂਆ, ਇਹ ਪਹਿਲਾ ਸੂਆ ਸੂਈ ਦਾ, ਦੂਜੇ ਦੀ ਮੰਨ ਲਾ ਵੀ ਜੱਗੇ ਵੀਰ ਕੱਲ ਦੀ ਹੀਟ ਚ ਆਈ, ਇਹਨੂੰ ਟੀਕਾ ਭਰਾਤਾ, ਕੱਲ ਵੀ ਭਰਾਤਾ, ਅੱਜ ਵੀ ਭਰਾਤਾ।
ਅੱਛਾ ਜੀ।
ਇਹਦੇ ਥੱਲੇ ਦੁੱਧ ਹੈਗਾ ਸੀ 10 11 ਕਿਲੋ, ਹੁਣ ਇਹਦੇ ਥੱਲੇ ਦੁੱਧ ਹੋਊ 9 ਕਿਲੋ।
ਅੱਛਾ ਜੀ। ਠੀਕ ਹੈ, ਠੀਕ ਹੈ ਜੀ।
ਹਾਂਜੀ ਹਾਂਜੀ।
ਤੇ ਸੱਜਰ ਦਾ ਕਿੰਨਾ ਕੁ ਹੈ ਦੁੱਧ?
ਸੱਜਣ ਨੇ ਇੱਕ ਜੱਗੇ ਵੀ ਜਿਹੜੇ ਫਾਰਮ ਕੋਲ ਲਈ ਆਉਂਦਾ ਵੀ 20 22 ਕਿਲੋ ਦੁੱਧ ਭਰਿਆ ਇਹਨੇ।
ਠੀਕ ਹੈ, ਠੀਕ ਹੈ।
ਤੁਹਾਨੂੰ ਪਤਾ ਜਾਤ ਕਾਤ ਵਾਲੀ ਭਰਤਾ ਹੋਣਾ।
ਲਓ ਬਾਈ ਜੀ, ਕਰੋ ਫੇਸ ਕੁਆਲਿਟੀ ਤੇ ਕੱਦ ਕਾਠ ਬਹੁਤ ਹੀ ਚੰਗਾ ਵਾ, ਤਗੜੇ ਕੱਦ ਕਾਠ ਵਾਲੀ ਆ।
ਹਾਂ
ਤੇ ਸੱਜਰ ਦਾ 22 ਲੀਟਰ ਜਿਹੜਾ ਦੁੱਧ ਦਾ ਰਿਕਾਰਡ ਆ। ਤੇ ਕਰੋ ਚੈੱਕ ਬਾਕੀ ਅਡਰ ਕੁਆਲਿਟੀ ਤੇ ਥਣਾਂ ਦਾ ਸਾਈਜ਼ ਗੈਪ। ਤੇ ਦੂਜੇ ਸੂਏ ਲਈ ਗਾਂ ਵੀਰ ਨੇ ਟੀਕੇ ਟੂਕੇ ਭਰਾਤੇ ਆ।
ਹਾਂ, ਟੀਕੇ ਭਰੇ ਗਏ ਜੱਗੇ ਵੀਰ।
ਠੀਕ ਹੈ, ਠੀਕ ਹੈ ਜੀ। ਤੇ ਫੇਸ ਕੁਆਲਿਟੀ ਵੀ ਤੁਹਾਨੂੰ ਲਾਗੇ ਤੋਂ ਚੈੱਕ ਕਰਾਉਂਦੇ ਆ। ਤੇ ਬਾਕੀ ਲਾਗੇ ਤੋਂ ਤੁਹਾਨੂੰ ਥਣਾਂ ਦਾ ਸਾਈਜ਼ ਗੈਪ ਵੀ ਚੈੱਕ ਕਰਾਉਂਦੇ, ਬਹੁਤ ਸ਼ਾਨਦਾਰ ਆ ਥਣਾਂ ਦਾ ਸਾਈਜ਼ ਗੈਪ। ਲਓ ਬਾਈ ਜੀ, ਲਾਗੇ ਤੋਂ ਚੈੱਕ ਕਰ ਸਕਦੇ ਤੁਸੀਂ ਥਣਾਂ ਦਾ ਸਾਈਜ਼ ਤੇ ਗੈਪ ਬਹੁਤ ਹੀ ਚੰਗਾ ਵਾ। ਠੀਕ ਹੈ, ਠੀਕ ਹੈ ਜੀ। ਇਹ ਕੀ ਮੁੱਲ ਵੀਰ ਜੀ ਇਹਦਾ ਫਿਰ?
ਜੱਗੇ ਵੀਰ, ਜਿੱਦਾਂ ਦੀ ਇਹ ਬਰੀਡ ਆ, ਇਹ ਤੇ ਮੈਨੂੰ ਦੀ 30,000 ਦੀ ਵੇਚ ਦੋ, ਅੱਗੋਂ ਤੁਸੀਂ ਦੱਸ ਦਿਓ।
ਹਾਂਜੀ। ਨਹੀਂ, ਇਹ ਵੀ ਜਾਇਜ਼ ਹੀ ਕਰ ਦਿਓ ਭਾਜੀ।
ਜਾਇਜ਼ ਕਰ ਦਈਏ।
ਹਾਂਜੀ।
ਦੋ ਛੱਡ ਦੇਣੇ ਜੱਗੇ ਵੀਰ।
28 ਵੀ?
28 ਦੀ। ਤੇ ਤੁਸੀਂ ਦੱਸਣਾ ਜੱਗੇ ਵੀਰ, ਦੱਸ ਦਿਓ ਜਿੰਨੀ ਕਰਨੀ।
ਹਾਂ ਨਾ ਹੀ ਦੱਸੀਏ ਜਿੱਥੇ ਕਿਤੇ ਹੀ ਦੇਣੀ ਹੈ। ਤਾਂ ਛੱਡ ਦੋ ਹਜ਼ਾਰ ਫਿਰ ਹੋਰ।
25,000 ਦੀ ਜੱਗੇ ਵੀਰ ਦਵਾਂਗੇ।
ਇਹ ਵੀ 25 ਦੀ?
25 ਦੇ ਚੋਂ ਆਏ ਗਏ ਦਾ ਮਾਣ ਕਰਾਂਗੇ ਹੋਰ ਜੱਗੇ ਵੀਰ।
ਲਓ ਬਾਈ ਜੀ, 25,000 ਦੀ ਤੇ ਕੱਦ ਕਾਠ ਬਹੁਤ ਹੀ ਚੰਗਾ ਵਾ।
ਹਾਂ,
ਤੇ ਗਾਂ ਟੀਕੇ ਭਰਾਏ ਨੂੰ ਵੀ ਵੀਰ ਨੇ।
ਸੀਮਨ ਵੀ ਜੱਗੇ ਵੀਰ ਚੰਗੇ ਭਰਾਏ ਆਪਾਂ।
ਅੱਛਾ ਜੀ।
ਹਾਂ, ਸੀਮਨ ਵੀ ਆਪਾਂ ਦੋ ਚੰਗੇ ਹੀ ਭਰਾਏ ਆ, ਕਿਉਂਕਿ ਵੈੜ ਚੰਗੀ ਆ ਨਾ, ਆਪ ਵੀ ਚੰਗੀ ਆ।
ਠੀਕ ਹੈ, ਠੀਕ ਹੈ ਜੀ। ਹਾਂਜੀ ਹਾਂਜੀ, ਨਹੀਂ ਬਿਲਕੁਲ ਬਿਲਕੁਲ ਸਹੀ ਗੱਲ ਹੈ ਜੀ।
ਆਹ ਗੱਲ ਆ ਨਾ।
ਠੀਕ ਹੈ, ਠੀਕ ਹੈ ਜੀ।
ਮੰਨ ਲਓ ਜੇ ਖਲੋ ਗਈ, ਮੰਨ ਲਓ ਮਹਾਰਾਜ ਦੀ ਕਿਰਪਾ ਨਾਲ ਜਿੱਦਾਂ 9 ਕਿਲੋ ਦੁੱਧ ਦੇਣ ਡਈ ਆ, ਤੇ ਮੰਨ ਲਓ ਵੀ ਇਹ ਤੁਹਾਡੇ ਹਿਸਾਬ ਨਾਲ 80,000 ਦੀ ਗਾਂ ਤਿਆਰ ਹੋ ਜਾਣੀ ਫਿਰ ਉਸ।
ਹਾਂਜੀ। ਬਿਲਕੁਲ ਬਿਲਕੁਲ ਸਹੀ ਗੱਲ ਹੈ।
ਹਾਂਜੀ
ਤੇ ਲਓ ਬਾਈ ਜੀ, ਕੱਦ ਕਾਠ ਵੀ ਚੰਗਾ ਵਾ ਤੇ ਬਰੀਡ ਵੀ ਚੰਗੀ ਆ ਗਈ ਆ।
ਹਾਂਜੀ ਹਾਂਜੀ
ਤੇ ਆਹ ਕਰੋ ਚੈੱਕ ਮੇਲ ਕਾਫ ਤੇ ਆਹ ਵਾਲੀ ਤਾਜੀ ਸੂਈ ਵਹਿੜ ਆ।
ਹਾਂਜੀ ਹਾਂਜੀ।
ਤੇ ਇੱਧਰ ਆ ਝੋਟੀ ਜਿਹੜੀ ਪਹਿਲੇ ਨੰਬਰ ਤੇ ਆਪਾਂ ਦਿਖਾਈ ਤੁਹਾਨੂੰ, ਕੱਦ ਕਾਠ ਬਹੁਤ ਹੀ ਚੰਗਾ ਵਾ ਤੇ ਫੀਮੇਲ ਪਿੱਛੇ ਕਾਫ ਤੇ 8-9 ਲੀਟਰ ਜਿਹੜਾ ਦੁੱਧ ਇਹਦੇ ਕੋਲ ਤਿਆਰ ਆ।
ਤਿਆਰ ਤਿਆਰ।
ਤੇ ਵੀਡੀਓ ਪੂਰੀ ਵੇਖਣ ਲਈ ਧੰਨਵਾਦ ਆ ਸਾਰੇ ਵੀਰਾਂ ਭਰਾਵਾਂ ਦਾ।